ਹਿਮਾਚਲ ਦਾ ਟੂਰ ਕੱਢਿਆ ਸੀ ਜਿਵੇਂ ਟ੍ਰੇਨਾਂ ਤੇ, ਉੱਥੇ ਬਹੁਤ ਜ਼ਿਆਦਾ ਖਰਚਾ ਆ ਗਿਆ ਜੀ। ਅਸੀਂ ਦੋ ਤਿੰਨ ਜਣੇ ਗਏ ਸੀਗੇ, ਉੱਥੇ 15-20 ਹਜ਼ਾਰ ਰੁਪਏ ਖਰਚਾ ਆਇਆ। ਜਦੋਂ ਆਪਾਂ ਸਾਈਕਲਾਂ ਤੇ ਟੂਰ ਕੱਢਣਾ ਸ਼ੁਰੂ ਕੀਤਾ ਜੀ। ਧਰਮਸ਼ਾਲਾ, ਫਿਰ ਕਾਂਗੜਾ ਜੀ, ਫਿਰ ਚਮੁੰਡਾ ਜੀ, ਫਿਰ ਪਾਲਮਪੁਰ, ਮੰਡੀ, ਕੁੱਲੂ, ਮਨਾਲੀ, ਅਟਲ ਟਨਲ ਦਾ ਟੂਰ ਸਟਾਰਟ ਕੀਤਾ, ਸਲੀਪਿੰਗ ਬੈਗ ਤੇ ਆਪਦਾ ਰਾਸ਼ਨ ਪਾਣੀ ਲੈ ਕੇ। ਮੈਂ 12ਵੀਂ ਹਜੇ ਪਾਸ ਹੀ ਕੀਤੀ ਸੀ ਸਰ, ਤੇ ਉਹ ਤੋਂ ਬਾਅਦ ਛੁੱਟੀਆਂ ਸੀ। ਮੈਂ ਗੁਰੂ ਨੂੰ ਆਖਿਆ ਵੀ ਆਪਾਂ ਯਾਰ ਹੁਣ ਟੂਰ ਕੱਢਣ ਚੱਲੀਏ ਨਾ ਜੀ। ਫਿਰ ਇਹਨਾਂ ਨਾਲ ਗੱਲ ਕਰਕੇ ਟੂਰ ਕੱਢੇ। ਜੇ ਪਲਾਨ ਚੱਲ ਰਿਹਾ ਸੀ ਵੱਡੇ ਟੂਰ ਦਾ, ਪਰ ਹਜੇ ਇਰਾਦਾ ਹਜੇ ਵੀ ਕਹਿ ਦਈਏ ਵੀ ਖਰਚਾ ਓਨਾ ਹੈ ਨਹੀਂ ਹਜੇ ਵੀ ਲੈ ਕੇ ਜਾਣ ਨੂੰ, ਥੋੜਾ ਮੋਟਾ ਵੀ ਰਾਸ਼ਨ ਪਾਣੀ ਜੋਗੇ ਵੀ ਹੈ ਨਹੀਂ। ਵੀ ਜਿੱਥੇ ਵੀ ਜਾਂਦੇ ਆ ਸਰ, ਪਹਿਲਾਂ ਤਾਂ ਪਤਾ ਲੱਗ ਜਾਂਦਾ ਵੀ ਇਹ ਉਹੀ ਸਾਈਕਲ ਵਾਲੇ ਆ ਵੀ ਜਿਹੜੇ ਲੇਹ ਗਏ ਸੀ, ਹਨਾ ਜੀ। ਤੇ ਕਾਫੀ ਪਹਿਚਾਣ ਤਾਂ ਬਣ ਗਈ ਜੀ, ਲੇਕਿਨ ਲੋਕਾਂ ਨੂੰ ਹਜੇ ਵੀ ਮਤਲਬ ਵੀ ਆਏਂ ਆ ਵੀ ਸਾਨੂੰ ਵੀ ਅਸੀਂ ਲੋਕਾਂ ਨੂੰ ਹੋਰ ਵੀ ਚੰਗੇ ਰਾਹ ਤੇ ਲੈ ਕੇ ਜਾਈਏ, ਵੀ ਆਸੇ ਪਾਸੋਂ ਜਿਨ੍ਹਾਂ ਦਾ ਵੀ ਸ਼ੌਂਕ ਆ ਘੁੰਮਣ ਦਾ, ਤੇ ਮੈਂ ਉਹਨਾਂ ਨਾਲ ਮਤਲਬ ਜਿੰਨੀ ਸਪੋਰਟ ਮੈਥੋਂ ਹੋਏਗੀ ਉਹਨਾਂ ਲਈ ਤਾਂ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ। ਸਾਰਿਆਂ ਨੂੰ ਭਰਾਵਾਂ ਨੂੰ ਜੀ ਆਇਆਂ ਨੂੰ, ਜਿੰਨਾ ਵੀ ਭਰਾ ਵੀ ਵੀਡੀਓ ਦੇਖ ਰਹੇ ਆ, ਜਿਨ੍ਹਾਂ ਨੂੰ ਵੀ ਸ਼ੌਂਕ ਆ, ਉਹ ਮੇਰੇ ਨਾਲ ਜਾ ਸਕਦੇ ਜੀ। ਮੈਂ ਤਾਂ ਹਰੇਕ ਭਰਾ ਨੂੰ ਨਾਲ ਲੈ ਕੇ ਟਰੈਵਲ ਕਰੂੰਗਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਜੀ ਸਾਰਿਆਂ ਨੂੰ। ਦੋਸਤੋ, ਅੱਜ ਦਾ ਇਹ ਵੀਡੀਓ ਬਹੁਤ ਖਾਸ ਹੋਣ ਵਾਲਾ ਹੈ, ਕਿਉਂਕਿ ਅੱਜ ਅਸੀਂ ਤੁਹਾਡੇ ਰੂਬਰੂ ਉਹ ਦੋ ਸ਼ਖਸੀਅਤਾਂ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦਾ ਸਿਰ ਮਾਣ ਨਾਲ ਉੱਚਾ ਕੀਤਾ ਹੈ। ਕਈ ਵਾਰ ਤਾਂ ਉਹਨਾਂ ਉੱਚਿਆਂ ਪਹਾੜਾਂ ਉੱਤੇ ਜਾਣ ਵਾਸਤੇ ਕਈ ਵੱਡੇ ਵੱਡੇ ਗੱਡੀਆਂ ਵੀ ਜਵਾਬ ਦੇ ਜਾਂਦੀਆਂ। ਉਹਨਾਂ ਪਹਾੜਾਂ ਉੱਤੇ ਜਾਣ ਵਾਸਤੇ ਸਿਰਫ ਗੱਡੀਆਂ ਜਾਂ ਹੋਰ ਸੁੱਖ ਸਹੂਲਤਾਂ ਦੀ ਵੀ ਜ਼ਿਆਦਾ ਕਾਫੀ ਨਹੀਂ, ਉਹਨਾਂ ਲਈ ਇੱਕ ਚੀਜ਼ ਹੋਰ ਜ਼ਰੂਰੀ ਹੁੰਦੀ ਹੈ ਕਿ ਜਿਹੜੀ ਆਪਾਂ ਜਿਗਰਾ ਕਹਿੰਦੇ ਹਾਂ, ਤੇ ਉਹ ਜਿਗਰਾ ਦਿਖਾਇਆ ਹੈ ਸਾਡੇ ਮਾਲਵੇ ਦੇ ਬਠਿੰਡਾ ਸ਼ਹਿਰ ਦੇ ਦੋ ਨੌਜਵਾਨਾਂ ਨੇ, ਗੁਰਮੀਤ ਅਤੇ ਜੱਸਾ। ਇਹ ਇੱਕ ਆਮ ਜਿਹੇ ਸਾਈਕਲ ਤੇ ਉਹਨਾਂ ਉੱਚੇ ਉੱਚੇ ਪਹਾੜਾਂ ਦੇ ਵਿੱਚ, ਜੰਮੂ ਕਸ਼ਮੀਰ, ਲਦਾਖ ਵਰਗੇ ਉੱਚੇ ਉੱਚੇ ਪਹਾੜਾਂ ਨੂੰ ਚੀਰਦੇ ਹੋਏ ਅਸਮਾਨ ਨੂੰ ਛੂਹ ਕੇ ਅੱਜ ਆਪਣੇ ਘਰ ਵਾਪਸ ਪਰਤੇ ਹਨ। ਸੋ ਅੱਜ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਜਾਣਾਂਗੇ ਇਹਨਾਂ ਦੇ ਸਫ਼ਰ ਬਾਰੇ।
ਜੀ ਹਾਂਜੀ।
ਸੋ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡਾ ਇਹ ਸਫ਼ਰ ਕਿਵੇਂ ਰਿਹਾ ਤੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ, ਜਿਵੇਂ ਅੱਜ ਤੁਹਾਨੂੰ ਮਾਣ ਸਨਮਾਨ ਮਿਲ ਰਿਹਾ ਹੈ, ਇੰਨਾ ਪਿਆਰ ਜੋ ਕਿ ਆਪਣੇ ਇਕੱਲੇ ਪੰਜਾਬੀ ਨਹੀਂ, ਮੈਂ ਕਹਿੰਦਾ ਕਿ ਪੂਰੇ ਭਾਰਤ ਦੇਸ਼ ਚੋਂ ਤੁਹਾਨੂੰ ਪਿਆਰ ਮਿਲ ਰਿਹਾ, ਤਾਂ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਇੱਦਾਂ, ਅਤੇ ਅਸੀਂ ਸੋਚਿਆ ਵੀ ਨਹੀਂ ਸੀਗਾ ਵੀ ਸਾਨੂੰ ਇੰਨਾ ਮਾਣ ਸਨਮਾਨ ਮਿਲੂਗਾ ਜੀ। ਜਦੋਂ ਅਸੀਂ ਮਤਲਬ ਘਰੇ ਆਏ ਹੈਗੇ ਤਾਂ ਬਹੁਤ ਜ਼ਿਆਦਾ ਪਹਿਲਾਂ ਤਾਂ ਘਰਦਿਆਂ ਵੱਲੋਂ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ। ਪਹਿਲਾਂ ਜਦੋਂ ਅਸੀਂ ਸਫ਼ਰ ਸ਼ੁਰੂ ਕਰਿਆ ਸੀ, ਸੋਚਿਆ ਨਹੀਂ ਸੀਗਾ ਵੀ ਇੰਨਾ ਵੀ ਘਰ ਦੇ ਵੀ ਸਪੋਰਟ ਕਰਨਗੇ ਕਿ ਨਹੀਂ ਕਰਨਗੇ, ਪਰ ਹੁਣ ਸਾਰੇ ਹੀ ਨਾਲ ਖੜ੍ਹੇ ਆ ਸਾਡੇ।
ਵੈਸੇ ਇਹ ਆਈਡੀਆ ਜਿਹੜਾ ਸੀ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਤੇ ਤੁਹਾਨੂੰ ਕਦੇ ਡਰ ਜਾਂ ਕੋਈ ਮਨ ਦੇ ਵਿੱਚ ਭੈ ਨਹੀਂ ਆਇਆ ਕਿ ਸਾਨੂੰ ਕਾਫੀ ਦੁੱਖਾਂ ਦਾ, ਤਕਲੀਫਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਜੀ ਪਹਿਲਾਂ ਤਾਂ ਹਿਮਾਚਲ ਦੇ ਟੂਰ ਕੱਢਿਆ ਸੀ ਜਿਵੇਂ ਟ੍ਰੇਨਾਂ ਤੇ ਜੀ। ਉੱਥੇ ਬਹੁਤ ਜ਼ਿਆਦਾ ਖਰਚਾ ਆ ਗਿਆ ਜੀ। ਅਸੀਂ ਦੋ ਤਿੰਨ ਜਣੇ ਗਏ ਸੀਗੇ, ਉੱਥੇ 15-20 ਹਜ਼ਾਰ ਰੁਪਏ ਖਰਚਾ ਆਇਆ ਜਦੋਂ। ਤੇ ਫਿਰ ਮੈਂ ਗੁਰਮੀਤ ਨਰੂਆਣੇ ਵਾਲੇ ਬਾਈ ਨਾਲ ਗੱਲ ਕੀਤੀ ਵੀ ਐਂ ਕਰਕੇ ਯਾਰ ਇੱਥੇ ਖਰਚਾ ਬਹੁਤ ਜ਼ਿਆਦਾ ਆ ਗਿਆ, ਆਪਾਂ ਸਾਈਕਲਾਂ ਤੇ ਟੂਰ ਕੱਢਣਾ ਸ਼ੁਰੂ ਕਰੀਏ। ਤੇ ਫਿਰ ਅਸੀਂ ਜਿਹੜਾ ਲੋੜਵੰਦ ਸਮਾਨ ਸੀਗਾ ਜੀ, ਜ਼ਰੂਰਤਮੰਦ ਜਿੰਨਾ ਕੁ ਸੀਗਾ ਜੀ, ਅਸੀਂ ਘਰੋਂ ਇਕੱਠਾ ਕੀਤਾ ਤੇ ਅਸੀਂ ਘੱਟ ਤੋਂ ਘੱਟ ਖਰਚਾ ਕਰਦੇ ਹੋਏ ਅਸੀਂ ਹਿਮਾਚਲ ਦਾ ਟੂਰ ਦੂਹਰੀ ਵਾਰ ਕਰਨ ਗਏ ਜੀ ਉੱਥੇ ਹੀ। ਤੇ ਸਾਈਕਲਾਂ ਤੇ ਅਸੀਂ ਪਹਿਲਾਂ ਧਰਮਸ਼ਾਲਾ, ਫਿਰ ਕਾਂਗੜਾ ਜੀ, ਫਿਰ ਚਮੁੰਡਾ ਜੀ, ਫਿਰ ਪਾਲਮਪੁਰ, ਮੰਡੀ, ਕੁੱਲੂ ਮਨਾਲੀ, ਅਟਲ ਟਨਲ। ਅਟਲ ਟਨਲ ਤੱਕ ਗਏ ਸੀ। ਅਟਲ ਟਨਲ ਤੇ ਜਾ ਕੇ ਸਾਨੂੰ ਠੰਡ ਹੋ ਗਈ ਜੀ ਪੂਰੀ, ਮਤਲਬ ਉੱਥੇ ਬਰਫ਼ ਵੀ ਪਈ ਹੋਈ ਸੀ 2 ਮਹੀਨੇ ਪਹਿਲਾਂ ਹੀ।
ਓਕੇ।
ਤੇ ਉੱਥੋਂ ਫਿਰ ਅਸੀਂ ਪੁਲਿਸ ਵਾਲੇ ਬਾਈ ਨੂੰ ਕਿਹਾ ਵੀ ਅਸੀਂ ਇਹ ਤੋਂ ਗਾਹਾਂ ਜਾਣਾ। ਉਹ ਕਹਿੰਦੇ ਇਹ ਤੋਂ ਗਾਹਾਂ ਤਾਂ ਨਹੀਂ ਜਾਇਆ ਜਾਣਾ, ਵੀ ਠੰਡ ਬਹੁਤ ਜ਼ਿਆਦਾ ਤੁਹਾਡੇ ਤੇ, ਮਤਲਬ ਜਿਹੜੀ ਸਕਿਨ ਆ, ਮਤਲਬ ਵੀ ਉਹ ਇੰਨੀ ਠੰਡ ਝੱਲ ਨਹੀਂ ਸਕੂਗੀ, ਮਾਈਨਸ 'ਚ ਟੈਂਪਰੇਚਰ ਚਲਿਆ ਜਾਂਦਾ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਵਾਪਸੀ ਕੀਤੀ ਜੀ, ਘਰ ਵਾਪਸੀ। ਜਦੋਂ ਘਰ ਵਾਪਸੀ ਕੀਤੀ, ਫਿਰ ਘਰਦਿਆਂ ਨਾਲ ਗੱਲ ਕੀਤੀ ਵੀ ਐਂ ਕਰਕੇ ਵੀ ਉੱਥੇ ਠੰਡ ਬਹੁਤ ਜ਼ਿਆਦਾ, ਸਲੀਪਿੰਗ ਬੈਗ ਲੈ ਲਈਏ। ਤੇ ਵੀਡੀਓ ਕੁਆਲਿਟੀ ਦੀ ਗੱਲ ਕਰੀਏ ਜੀ, ਉਹ ਵੀ ਡੈਡੀ ਨਾਲ ਗੱਲ ਕੀਤੀ ਵੀ ਵੀਡੀਓ ਜ਼ਿਆਦਾ ਵਾਇਰਲ ਨਹੀਂ ਹੋ ਰਹੀਆਂ, ਲੋਕਾਂ ਨੂੰ ਵੀ ਚੰਗੀਆਂ ਨਹੀਂ ਲੱਗ ਰਹੀਆਂ। ਤੇ ਫਿਰ ਮੈਂ ਡੈਡੀ ਨੂੰ ਕਿਹਾ ਸੀ ਵੀ ਵਧੀਆ ਫੋਨ ਲੈ ਕੇ ਦਿਓ। ਤੇ ਡੈਡੀ ਜੀ ਨੇ ਮਤਲਬ 1,35,000 ਤੱਕ ਖੜੇ ਪੈਰ ਪੈਸੇ ਲਾਏ ਉਹਨਾਂ ਨੇ। ਤੇ ਫਿਰ ਉਹ ਤੋਂ ਬਾਅਦ ਜੀ ਅਸੀਂ ਜੰਮੂ ਦਾ ਟੂਰ ਸਟਾਰਟ ਕੀਤਾ, ਸਲੀਪਿੰਗ ਬੈਗ ਤੇ ਆਪਦਾ ਰਾਸ਼ਨ ਪਾਣੀ ਲੈ ਕੇ ਫਿਰ ਉਧਰਲਾ ਟੂਰ ਅਸੀਂ ਦੋਨਾਂ ਨੇ ਇਰਾਦਾ ਕਰਕੇ ਨਿਕਲ ਗਏ।
ਸਾਈਕਲ ਤੇ ਗਏ ਹੋ।
ਹਾਂਜੀ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਵੀ ਸਾਈਕਲ ਦੀ ਜਿੱਥੇ ਤੱਕ ਵਰਤੋਂ ਕਰ ਸਕਦੇ ਹਾਂ ਆਪਾਂ ਵੀ ਵਰਤੋਂ ਕਰੋ ਤੇ ਨਸ਼ੇ ਤੋਂ ਥੋੜਾ ਜਿਹਾ ਬਚੋ। ਬਹੁਤ ਘੱਟ ਮਾਤਰਾ ਦੇ ਵਿੱਚ ਹੈ ਜੀ ਪੰਜਾਬ ਦੇ ਵਿੱਚ ਨਸ਼ਾ, ਇਹ ਲੋਕ ਕਾਫੀ ਫੈਲਾ ਰਹੇ ਆ ਜੀ, ਆਪਣੇ ਵਾਲੇ ਕਹਿ ਦਿੰਦੇ ਆ ਜੀ, ਪਰ ਹੈ ਨਹੀਂ ਨਸ਼ਾ ਇੰਨਾ, ਬਹੁਤ ਘੱਟ ਲੋਕ ਕਰ ਰਹੇ ਆ, ਇਹਨੂੰ ਬਦਨਾਮ ਕੀਤਾ ਜਾ ਰਿਹਾ ਆਪਣੇ ਪੰਜਾਬ 'ਚ ਇੰਨਾ ਹੈ ਨਹੀਂ, ਦੇਖਿਆ ਜੀ ਅਸੀਂ।
ਬਹੁਤ।
ਹਾਂਜੀ ਹਾਂਜੀ।
ਦੋਸਤੋ, ਇਹ ਵੀ ਇੱਕ ਉਹਨਾਂ ਲੋਕਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਮਾਰੀ ਹੈ ਇਹਨਾਂ ਦੋਨਾਂ ਵੀਰਾਂ ਨੇ, ਜਿਹੜੇ ਸਾਡੇ ਪੰਜਾਬ ਨੂੰ ਕਲੰਕ ਲਾਉਣ ਦੀ ਕੋਸ਼ਿਸ਼ ਕਰਦੇ, ਜਿਹੜੇ ਕਹਿੰਦੇ ਆ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਾ 'ਚ ਵੜੀ ਹੋਈ ਹੈ। ਦੋਸਤੋ, ਜੇ ਅਗਰ ਸਾਡੇ ਪੰਜਾਬ ਦੇ ਨੌਜਵਾਨ ਅੱਜ ਨਸ਼ਾ ਕਰਦੇ ਹੁੰਦੇ ਕਿ ਇੰਨੀ ਦੂਰ ਤੱਕ 25-2600 ਕਿਲੋਮੀਟਰ I think ਤੁਸੀਂ ਸਾਈਕਲ ਚਲਾਇਆ, ਇੰਨਾ ਸਾਈਕਲ ਚੱਲਦਾ ਨਸ਼ੇੜੀ ਬੰਦੇ ਤੋਂ?
ਹਾਂਜੀ ਹਾਂਜੀ ਸਰ।
ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰੀ ਆ ਦੋਨਾਂ ਭਰਾਵਾਂ ਨੇ। ਤੁਹਾਨੂੰ ਸਲੂਟ ਕਰਦੇ ਹਾਂ ਅਸੀਂ, ਤੁਸੀਂ ਪੰਜਾਬ ਦੇ ਉੱਪਰੋਂ ਇੱਕ ਕਲੰਕ ਹਟਾਇਆ ਨਸ਼ੇੜੀ ਹੋਣ ਦਾ।
ਧੰਨਵਾਦ। ਹਾਂਜੀ ਬਿਲਕੁਲ।
ਤੇ ਤੁਸੀਂ ਜੱਸਾ ਜੀ ਪੜ੍ਹੇ ਕਿੰਨੇ ਹੋਏ ਹੋ?
ਮੈਂ 12ਵੀਂ ਹਜੇ ਪਾਸ ਹੀ ਕੀਤੀ ਸੀ ਸਰ, ਤੇ ਉਹ ਤੋਂ ਬਾਅਦ ਛੁੱਟੀਆਂ ਸੀ, ਮੈਂ ਗੁਰੂ ਜੀ ਨੂੰ ਆਖਿਆ ਵੀ ਆਪਾਂ ਯਾਰ ਹੁਣ ਟੂਰ ਕੱਢਣ ਚੱਲੀਏ ਨਾ ਜੀ, ਫਿਰ ਇਹਨਾਂ ਨਾਲ ਗੱਲ ਕਰਕੇ ਟੂਰ ਕੱਢੇ ਜੀ। ਖੇਡਦੇ ਰਹੇ ਹਾਂ ਜੀ, ਤੇ ਉਹ ਤੋਂ ਬਾਅਦ ਬਸ ਵੀ ਇਰਾਦਾ ਬਣ ਗਿਆ ਜੀ ਘੁੰਮਣ ਦਾ।
ਤੁਹਾਡੇ ਹੋਰ ਕੀ ਕੀ ਸ਼ੌਂਕ ਨੇ?
ਸ਼ੌਂਕ ਪਹਿਲਾਂ ਤਾਂ ਜੀ ਵੀਡੀਓਗ੍ਰਾਫੀ ਕਰਨ ਦਾ ਕਹਿ ਦਈਏ ਵੀ ਐਕਟਿੰਗ ਦਾ ਸੀਗਾ ਵੀ ਵੀਡੀਓਗ੍ਰਾਫੀ ਕਰੀਏ, ਪਹਿਲਾਂ ਬਥੇਰਾ ਮੱਥਾ ਮਾਰਿਆ ਸਰ। ਤੇ ਕੁਛ ਕੁ ਮਤਲਬ ਯਾਰ ਦੋਸਤਾਂ ਨੂੰ ਘਰ ਦੇ ਹੁਣ ਕਹਿ ਦਿੰਦੇ ਕੰਮ ਕਾਰ ਤੇ, ਉਹ ਕੰਮੋ ਕਾਰ 'ਚ ਪੈ ਗਏ ਤੇ ਅਸੀਂ ਵੀ ਮਤਲਬ ਮਾੜਾ ਮੋਟਾ ਕੰਮ ਕਾਰ ਤੇ ਲੱਗ ਗਏ। ਫਿਰ ਜਦੋਂ ਮੈਂ 12ਵੀਂ ਪਾਸ ਕਰ ਲਈ, ਫਿਰ ਮੈਂ ਇਹਨਾਂ ਨਾਲ ਗੱਲ ਕੀਤੀ ਤੇ ਫਿਰ ਅਸੀਂ ਆਹ ਸੋਚਿਆ ਵੀ ਸਾਈਕਲ ਤੇ ਹੀ ਚੱਲੀਏ ਤੇ ਕੋਈ ਨਵਾਂ ਸੰਦੇਸ਼ ਦੇਈਏ ਆਪਣੇ ਪੰਜਾਬੀ।
ਗੁਰੂ ਜੀ, ਤੁਹਾਡੇ ਦੋਸਤ ਹੁਣੇ ਕਹਿ ਰਹੇ ਸੀਗੇ ਕਿ ਤੁਹਾਨੂੰ ਕਿ ਪੇਂਟਿੰਗ ਦਾ ਬਹੁਤ ਸ਼ੌਂਕ ਹੈ।
ਹਾਂਜੀ ਹਾਂਜੀ।
ਹਾਂਜੀ।
ਤੁਸੀਂ ਇਹ ਸ਼ੌਂਕ ਕਿੱਥੋਂ ਤੁਹਾਡੇ 'ਚ ਆਇਆ ਤੇ ਤੁਸੀਂ ਹੁਣ ਕੀ ਕਰਨਾ ਚਾਹੁੰਦੇ ਹੋ ਅੱਗੇ, ਪਲੈਨਿੰਗ ਕੀ ਤੁਹਾਡੀ?
ਇਹ ਸ਼ੌਂਕ ਸਭ ਤੋਂ ਪਹਿਲਾਂ ਤਾਂ ਜੀ ਮੇਰੀ ਮਾਤਾ ਜੀ ਦੁਆਰਾ ਆਇਆ ਹੈਗਾ ਜੀ। ਉਹ ਜਦੋਂ ਮੈਂ ਬਚਪਨ 'ਚ ਹੁੰਦਾ ਸੀ, ਉਹ ਸਲੇਟ 'ਤੇ ਮੈਨੂੰ ਕੋਠੀਆਂ ਵਗੈਰਾ ਬਣਾਉਣੀਆਂ ਸਿਖਾਇਆ ਕਰਦੇ ਸੀ, ਝੋਪੜੀਆਂ। ਮਤਲਬ ਉਦੋਂ ਉਹ ਨਹੀਂ ਬਣਦੀਆਂ ਸੀ, ਫਿਰ ਇੱਦਾਂ ਹੋਰ ਡੇਲੀ ਪ੍ਰੈਕਟਿਸ ਕਰਦਾ ਕਰਦੇ ਹੁਣ ਤੱਕ ਕਹਿ ਲਓ ਵੀ ਸਕੈਚ ਫੇਸ ਤਿਆਰ ਕਰ ਦਿੰਦੇ, ਫੇਸ ਦਾ ਸਕੈਚ ਪੂਰਾ ਵਧੀਆ, ਅਤੇ ਇੱਦਾਂ ਇਹ ਸ਼ੌਂਕ ਪੈ ਗਿਆ ਸੀਗਾ ਹੌਲੀ ਹੌਲੀ।
ਤੇ ਉੱਧਰ ਤੁਸੀਂ ਕਸ਼ਮੀਰ ਕੰਨੀ ਗਏ, ਤੁਹਾਨੂੰ ਕੋਈ ਦਿਮਾਗ 'ਚ ਐਸੀਆਂ ਤਸਵੀਰਾਂ ਬਣੀਆਂ ਜੋ ਤੁਸੀਂ ਬਣਾਉਣਾ ਚਾਹੋਗੇ?
ਹਾਂਜੀ, ਬਹੁਤ ਬਣੀਆਂ ਜੀ। ਸੋਚਦਾ ਹੁੰਦਾ ਸੀ ਕਦੇ ਕਦੇ ਵੀ ਉਹੀ ਪਹਾੜ ਨੇ ਜਿਹੜੇ ਮੈਂ ਬਚਪਨ 'ਚ ਪੇਂਟਿੰਗ 'ਤੇ ਬਣਾਇਆ ਕਰਦਾ ਸੀਗਾ ਜੀ।
ਉੱਥੋਂ ਯਾਦਾਂ ਲੈ ਕੇ ਆਏ ਹੋ ਚੰਗੀਆਂ?
ਹਾਂ, ਯਾਦਾਂ ਕਾਫੀ, ਫੋਟੋਆਂ ਵਗੈਰਾ ਖਿੱਚੀਆਂ, ਕਲਿੱਕ ਕਰੀਆਂ, ਅਤੇ ਹੁਣ ਸੋਚਦਾ ਵੀ ਉਹੀ ਦੁਬਾਰਾ ਫੇਰ ਪੇਂਟਿੰਗ ਦਾ ਸ਼ੁਰੂਆਤ ਕਰੂੰਗਾ।
ਅੱਛਾ, ਤੁਸੀਂ ਹੁਣ ਜੀ ਸਾਈਕਲ ਯਾਤਰਾ ਕੀਤੀ ਸੀ, ਇਹ ਹੁਣ ਤੁਸੀਂ ਇੱਥੇ ਖਤਮ ਕਰੋਗੇ ਜਾਂ ਅੱਗੇ ਵੀ ਕੁਝ ਸੋਚਿਆ ਹੈ ਯਾਤਰਾ ਕਰਨ ਦਾ?
ਅੱਗੇ ਵੀ ਕਰਾਂਗੇ ਸਰ, ਵੀ ਹਜੇ ਪਲਾਨ ਚੱਲ ਰਿਹਾ ਜੀ ਵੱਡੇ ਟੂਰ ਦਾ, ਪਰ ਹਜੇ ਇਰਾਦਾ ਹਜੇ ਵੀ ਕਹਿ ਦਈਏ ਵੀ ਖਰਚਾ ਓਨਾ ਹੈ ਨਹੀਂ ਹਜੇ ਵੀ ਲੈ ਕੇ ਜਾਣ ਨੂੰ, ਥੋੜ੍ਹਾ ਮੋਟਾ ਵੀ ਰਾਸ਼ਨ ਪਾਣੀ ਜੋਗੇ ਵੀ ਹੈ ਨਹੀਂ, ਵੀ ਹੌਲੀ ਹੌਲੀ ਕਰਾਂਗੇ ਜੀ ਕੋਸ਼ਿਸ਼ ਵੱਡੇ ਟੂਰ ਦੀ।
ਦੋਸਤੋ, ਇਹਨਾਂ ਨੇ ਵਿਦਆਊਟ ਮਨੀ ਜਿਹੜਾ ਸੀ ਯਾਤਰਾ ਸ਼ੁਰੂ ਕੀਤੀ ਸੀ, ਇੰਨੇ ਲੰਮੇ ਟੂਰ ਤੇ ਜਾ ਕੇ ਆਏ ਨੇ। ਬਹੁਤ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਕਿ ਸਾਡੇ ਪੰਜਾਬੀ ਭਰਾ ਇੰਨਾ ਵਧੀਆ ਨਾਮ ਕਮਾ ਰਹੇ ਨੇ।
ਜਦੋਂ ਜੰਮੂ ਕਸ਼ਮੀਰ ਦੇ ਅੰਦਰ ਅਸੀਂ ਐਂਟਰ ਹੋ ਗਏ ਸਰ, ਉੱਥੇ ਕਸ਼ਮੀਰੀ ਭਾਈਚਾਰਾ ਦਾ ਬਹੁਤ ਜ਼ਿਆਦਾ ਸੇਵਾ ਰਹੀ ਸਰ, ਵੀ ਕਹਿ ਦਈਏ ਵੀ ਕਾਫੀ ਕਹਿ ਜਾਂਦੇ ਵੀ ਕਸ਼ਮੀਰੀ ਲੋਕ ਵੀ ਇਹ ਵੀ ਧੱਕਾ ਕਰਦੇ ਆ ਹਨਾ ਜੀ ਟੂਰਿਸਟ ਨਾਲ।
ਨਫ਼ਰਤ ਫੈਲਾਉਣ ਵਾਲੇ ਨਫ਼ਰਤ ਫੈਲਾਉਂਦੇ ਆ, ਪਿਆਰ ਕਰਨ ਵਾਲੇ ਪਿਆਰ ਫੈਲਾਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ। ਜਦੋਂ ਅਸੀਂ ਉੱਥੇ ਪਹੁੰਚੇ ਸਰ, ਵੀ ਸ਼ਾਮ ਬਹੁਤ ਹੋ ਜਾਂਦੀ ਸੀ, ਲੋਕਾਂ ਨੇ ਘਰੇ ਵੀ ਰੱਖਿਆ ਸਰ, ਤੇ ਖਾਣਾ ਪੀਣਾ ਸੌਣ ਨੂੰ ਜਾਂ ਕਹਿ ਦਈਏ ਵੀ ਨੰਬਰ ਤੱਕ ਵੀ ਦੇ ਦਿੰਦੇ ਸੀ ਵੀ ਤੁਹਾਨੂੰ ਗਾਹਾਂ ਵੀ ਲੋੜ ਪੈਂਦੀ ਹੈ ਚੀਜ਼ ਦੀ, ਕਿਸੇ ਵੀ ਚੀਜ਼ ਦੀ ਹਨਾ, ਵੀ ਸਾਨੂੰ ਕੰਟੈਕਟ ਕਰੋ।
ਹਾਂ,
ਤੇ ਉਸ ਤੋਂ ਬਾਅਦ ਜੀ ਅਸੀਂ ਲੇਹ ਕੰਨੀ ਜਦੋਂ ਗਏ, ਉਧਰ ਦਰਖਤ ਨਹੀਂ ਹੈਗੇ, ਉੱਥੇ ਸਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ, ਮੂੰਹ ਚੋਂ ਖੂਨ ਆ ਜਾਣਾ ਜੀ।
ਓਕੇ
ਰਾਤ ਨੂੰ ਜੋਜੀਲਾ ਕੋਲ ਕਾਫੀ ਉਚਾਈ ਤੇ ਜੀ ਉਹ, ਉੱਥੇ ਰਾਤ ਨੂੰ ਦਿਲ 'ਚ ਮੇਰੇ ਦਰਦ ਉੱਠ ਖੜਾ ਸੀ, ਟੈਂਟ ਲਾਇਆ ਸੀ ਤੇ ਉੱਥੇ ਭਾਲੂ ਆਉਣ ਦਾ ਵੀ ਬਹੁਤ ਜ਼ਿਆਦਾ ਡਰ ਸੀ।
ਓਕੇ।
ਤੇ ਅਸੀਂ ਆਸੇ ਪਾਸੋਂ ਪੁੱਛ ਕੇ ਟੈਂਟ ਟੁੰਟ ਲਾਉਣਾ ਜੀ, ਕਿਸੇ ਦੇ ਘਰ ਦੇ ਨਾਲ ਲਾ ਲੈਣਾ, ਫੋਨ ਚਾਰਜਰ ਕਰਨ ਦਾ ਕਹਿਣਾ ਜੀ ਵੀ ਹਨਾ, ਵੀ ਉਹ ਵੀ ਅਸੀਂ ਕਿਸੇ ਦੇ ਘਰ 'ਚ ਜਾਂ ਦੁਕਾਨਾਂ 'ਚ ਵੀ ਉੱਥੇ ਲਾ ਲੂ ਕੇ ਗੁਜ਼ਾਰਾ ਕੀਤਾ ਜੀ।
ਤੁਸੀਂ ਡੇਲੀ ਵੀਡੀਓ ਸਟ੍ਰੀਮਸ ਤੁਸੀਂ ਆਪਣੀਆਂ ਸ਼ੇਅਰ ਕਰਦੇ ਸੀ, ਲੋਕਾਂ ਦਾ ਪਿਆਰ ਮੇਰੇ ਖਿਆਲ 'ਚ ਬਹੁਤ ਜ਼ਿਆਦਾ ਮਿਲਿਆ, ਕਿਉਂਕਿ ਮੈਂ ਵੀ ਤੁਹਾਡੀਆਂ ਵੀਡੀਓਜ਼ ਦੇਖਦਾ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੁਸੀਂ ਕੀ ਮਹਿਸੂਸ ਕਰਦੇ, ਤੁਹਾਨੂੰ ਕਿੰਨਾ ਕੁ ਪਿਆਰ ਲੱਗਦਾ ਵੀ ਲੋਕ ਤੁਹਾਨੂੰ ਕਰਨ ਲੱਗ ਗਏ ਇੰਨੇ ਲੋਕ?
ਵੀ ਜਿੱਥੇ ਵੀ ਜਾਂਦੇ ਹਾਂ ਸਰ, ਪਹਿਲਾਂ ਤਾਂ ਪਤਾ ਲੱਗ ਜਾਂਦਾ ਵੀ ਇਹ ਉਹੀ ਸਾਈਕਲ ਵਾਲੇ ਆ ਵੀ ਜਿਹੜੇ ਲੇਹ ਗਏ ਸੀ ਹਨਾ ਜੀ, ਤੇ ਕਾਫੀ ਪਹਿਚਾਣ ਤਾਂ ਬਣ ਗਈ ਜੀ। ਲੇਕਿਨ ਲੋਕਾਂ ਨੂੰ ਹਜੇ ਵੀ ਮਤਲਬ ਵੀ ਆਏਂ ਆ ਵੀ ਸਾਨੂੰ ਵੀ ਅਸੀਂ ਲੋਕਾਂ ਨੂੰ ਹੋਰ ਵੀ ਚੰਗੇ ਰਾਹ ਤੇ ਲੈ ਕੇ ਜਾਈਏ, ਵੀ ਜਿੰਨਾ ਚੰਗਾ ਸੰਦੇਸ਼ ਹੋਵੇ ਅਸੀਂ ਓਨਾ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਜੀ।
ਬਹੁਤ ਚੰਗੀ ਗੱਲ ਹੈ। ਤੇ ਤੁਸੀਂ ਸਾਈਕਲ ਚਲਾਉਣ ਬਾਰੇ ਲੋਕਾਂ ਨੂੰ ਕੀ ਮੈਸੇਜ ਦਿਓਗੇ?
ਵੀ ਜੇ ਵੱਧ ਤੋਂ ਵੱਧ ਸਾਈਕਲ ਚਲਾਵਾਂਗੇ ਜੀ, ਪਹਿਲੀ ਗੱਲ ਤਾਂ ਸਰੀਰ ਵੀ ਜਿਹੜਾ ਤੰਦਰੁਸਤ ਰਹਿੰਦਾ ਜੀ, ਤੇ ਕੋਈ ਵੀ ਬਿਮਾਰੀ ਲੱਗਦੀ ਨਹੀਂ ਜਲਦੀ ਜਲਦੀ, ਤੇ ਵੱਧ ਤੋਂ ਵੱਧ ਸਾਈਕਲ ਚਲਾਉਣ ਸਾਰੇ ਤੇ ਵੀ ਤੰਦਰੁਸਤ ਰਹਿਣ ਜੀ।
ਤੁਸੀਂ ਇਹਨਾਂ ਸਫ਼ਰ ਦੌਰਾਨ ਧਾਰਮਿਕ ਸਥਾਨਾਂ ਤੇ ਵੀ ਵਿਜ਼ਿਟ ਕੀਤਾ ਸੀ?
ਹਾਂਜੀ ਹਾਂਜੀ ਸਰ, ਗੁਰੂ ਘਰ ਦੇ ਵਿੱਚ, ਮੰਦਿਰ ਤੇ ਬਸ ਇਕੱਲਾ ਆਪਣੇ ਮੁਸਲਮਾਨਾਂ ਦੇ ਮਸਜਿਦ ਦੇ ਵਿੱਚ ਨਹੀਂ ਰਹਿੰਦੇ ਤੇ ਪਰ ਲੋਕ ਸੀ ਜਿਹੜੇ ਉਹ ਵੀ ਮਤਲਬ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਉਹਨਾਂ ਦੇ ਘਰਾਂ ਦੇ ਵਿੱਚ ਰੁਕੇ ਜਦੋਂ ਖਾਣਾ ਪੀਣਾ ਉਹਨਾਂ ਦਾ ਵੀ ਬਹੁਤ ਜ਼ਿਆਦਾ ਚੰਗਾ ਲੱਗਿਆ ਜੀ ਸਾਨੂੰ।
ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ।
ਹਾਂਜੀ।
ਨਾ ਤੁਸੀਂ, ਮੈਂ ਕਹਿੰਦਾ ਕੋਸ਼ਿਸ਼ ਕਰੋ ਨੌਜਵਾਨ ਪੀੜ੍ਹੀ ਨੂੰ ਆਪਣੇ ਨਾਲ ਤੋਰ ਕੇ ਆਪਣੇ ਇਸ ਸਫ਼ਰ ਦੇ ਵਿੱਚ ਸ਼ਾਮਲ ਕਰੋ। ਤੁਸੀਂ ਕੀ ਕਹਿਣਾ ਚਾਹੋਗੇ ਉਸ ਚੀਜ਼ ਨੂੰ ਲੈ ਕੇ?
ਸਰ, ਮੈਂ ਤਾਂ ਸਾਰੇ ਭਰਾਵਾਂ ਨੂੰ ਕਹਿਣਾ ਵੀ ਜੀ ਆਇਆਂ ਨੂੰ, ਵੀ ਸਾਰੇ ਮੇਰੇ ਨਾਲ ਜਿੰਨੇ ਵੀ ਹੋ ਸਕਣ ਵੀ ਆਸੇ ਪਾਸੋਂ ਜਿਨ੍ਹਾਂ ਦਾ ਵੀ ਸ਼ੌਂਕ ਆ ਘੁੰਮਣ ਦਾ, ਤੇ ਮੈਂ ਉਹਨਾਂ ਨਾਲ ਮਤਲਬ ਜਿੰਨੀ ਸਪੋਰਟ ਮੈਥੋਂ ਹੋਏਗੀ ਉਹਨਾਂ ਲਈ ਤਾਂ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ। ਸਾਰਿਆਂ ਨੂੰ ਭਰਾਵਾਂ ਨੂੰ ਜੀ ਆਇਆਂ ਨੂੰ, ਜਿੰਨਾ ਵੀ ਭਰਾ ਵੀ ਵੀਡੀਓ ਵੇਖ ਰਹੇ ਆ, ਜਿਨ੍ਹਾਂ ਨੂੰ ਵੀ ਸ਼ੌਂਕ ਆ ਉਹ ਮੇਰੇ ਨਾਲ ਜਾ ਸਕਦੇ ਜੀ। ਮੈਂ ਤਾਂ ਹਰੇਕ ਭਰਾ ਨੂੰ ਨਾਲ ਲੈ ਕੇ ਟਰੈਵਲ ਕਰੂੰਗਾ ਜੀ।
ਸਾਨੂੰ ਦੋਨਾਂ ਵੱਲੋਂ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੇ ਉਮੀਦ ਕਰਦਾ ਕਿ ਜੋ ਤੁਸੀਂ ਅੱਗੇ ਸਫ਼ਰ ਕਰੋਗੇ ਉਹ ਵੀ ਤੁਹਾਡੇ ਲਈ ਇੱਕ ਬਹੁਤ ਯਾਦਗਾਰੀ ਹੋਏਗਾ ਅਤੇ ਤੁਸੀਂ ਕੁਝ ਨਾ ਕੁਝ ਸੁਨੇਹੇ, ਮੈਸੇਜ ਲੋਕਾਂ ਨੂੰ ਦਿੰਦੇ ਰਹੋਗੇ ਅਤੇ ਆਪਣੀ ਵੀਡੀਓ ਰਾਹੀਂ ਲੋਕਾਂ ਦਾ ਮਨੋਰੰਜਨ ਵੀ ਕਰਦੇ ਰਹੋਗੇ।
ਹਾਂਜੀ।
ਦੇਖੋ, ਲੋਕ ਰੋਟੀ ਦਾ ਵੀ ਕਰਦੇ ਆ, ਫਾਈਨੈਂਸ਼ੀਅਲੀ ਵੀ ਸਪੋਰਟ ਕਰਦੇ ਆ।
ਹਾਂਜੀ ਹਾਂਜੀ। ਬਿਲਕੁਲ।
ਪਰ ਸਾਰੇ ਦੋਸਤਾਂ ਨੂੰ ਇੱਕ ਮੈਂ ਮੈਸੇਜ ਜ਼ਰੂਰ ਦੇਣਾ ਚਾਹੁੰਦਾ, ਦੋਸਤੋ, ਜਿਹੜੀ ਸਪੋਰਟ ਪੰਜਾਬ ਨੂੰ ਅੱਜ ਚਾਹੀਦੀ ਹੈ, ਉਹ ਅੱਜ ਨੌਜਵਾਨਾਂ ਨੂੰ ਚਾਹੀਦੀ ਹੈ, ਉਹ ਹੈ ਨਸ਼ੇ ਤੋਂ ਦੂਰ ਕਰਨ ਦੀ। ਤੋ ਸਾਰੇ ਪੰਜਾਬੀਆਂ ਨੂੰ ਰਿਕੁਐਸਟ ਹੈ, ਬੇਨਤੀ ਕੀਤੀ ਹੈ ਕਿ ਤੁਸੀਂ ਵੀ ਕੋਸ਼ਿਸ਼ ਕਰੋ ਕੋਈ ਨਾ ਕੋਈ ਚੰਗਾ ਮੈਸੇਜ ਦਿਓ ਲੋਕਾਂ ਨੂੰ, ਚੰਗੇ ਪਾਸੇ ਲਾਓ, ਤਾਂ ਜੋ ਜਿਹੜੇ ਆਪਣੇ ਨੌਜਵਾਨ ਵੀਰ, ਮੁੰਡੇ, ਕੁੜੀਆਂ ਜੋ ਵੀ ਨਸ਼ੇ 'ਚ ਅੱਜ ਜਾ ਚੁੱਕੇ ਆ, ਨਸ਼ੇ ਦੇ ਦਲਦਲ ਵਿੱਚ ਫਸ ਚੁੱਕੇ ਆ, ਉਸ 'ਚੋਂ ਬਾਹਰ ਆ ਸਕਣ।
ਬਿਲਕੁਲ ਬਿਲਕੁਲ।
ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਦੋਸਤੋ, ਅੱਜ ਦੀ ਇਹ ਮੁਲਾਕਾਤ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵੀਡੀਓ ਬਹੁਤ ਵਧੀਆ ਲੱਗਿਆ ਹੋਵੇਗਾ। ਸਾਡੀ ਹੋਰ ਵਧੇਰੇ ਜਾਣਕਾਰੀ ਲਈ ਸਾਡਾ ਪੇਜ gatkaglobaltv ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।